ਕੋਈ ਗਾਹਕ ਨਹੀਂ ਆਇਆ, ਆਰਾ ਉਦਾਂ ਠੰਡਾ ਹੋ ਗਿਆ ਖਲੋਤਾ ਖਲੋਤਾ ਹੀ। ਕੰਮ ਕਰਨ ਨੂੰ ਵੀ ਕਿਤੇ ਇਹਨਾਂ ਦਾ ਜੀ ਨਹੀਂ ਕਰਦਾ, ਸਾਰਾ ਖਲਾਰਾ ਪਾ ਕੇ ਚੱਲ ਗਏ। ਬੰਦਿਆਂ ਦੇ ਸਿਰ ਤੇ ਵੀ ਕੀ ਕੰਮ ਛੱਡਣਾ ਹੁੰਦਾ ਵਾ। 5 ਕੁਇੰਟਲ ਲੱਕੜ ਪਈ ਆ ਉਦਣ ਦੀ ਤੇ ਚੀਰੀ ਨਹੀਂ ਆ ਕਿਸੇ ਨੇ।
ਭਾਜੀ, ਭਾਜੀ,
ਉਹ ਹਾਂ ਭਾ, ਲੰਘ ਗਿਆ ਲੰਘ ਗਿਆ, ਕੀ ਗੱਲ ਆ? ਆਜੋ ਆਜੋ।
ਭਾਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭਾ, ਕਿੱਧਰ ਆਇਆ?
ਤੁਸੀਂ ਕਿਹੜਾ ਕਰਿਆਨੇ ਦੀ ਦੁਕਾਨ ਖੋਲੀ ਆ? ਤੁਹਾਡੇ ਕੋਲ ਖੰਡ ਪੱਤੀ ਲੈਣ ਆਇਆ ਵਾ, ਲੱਕੜ ਆ ਤੇ ਲੱਕੜ ਹੀ ਲੈਣ ਆਇਆ ਵਾ।
ਦੱਸੋ, ਲੱਕੜ ਵਾਧੂ ਆਪਣੇ ਕੋਲ, ਕੀ ਚਾਹੀਦਾ ਤੁਹਾਨੂੰ? ਸੋਫੇ ਸਾਫੇ ਬਣਾਉਣੇ ਕਿ ਬੈੱਡ ਬੁੱਡ ਬਣਾਉਣਾ ਵਾ? ਕੀ ਲੈਣਾ ਵਾ ਤੁਸੀਂ?
ਲੈਣਾ ਲੂਣਾ ਕੀ ਆ, ਬੰਦਾ ਸਾਹ ਹੀ ਲੈਣ ਆਇਆ ਵਾ।
ਸਾਹ ਲੈਣਾ ਨਾ ਤੇ ਉਹ ਬਾਹਰ ਤਖਤ ਪੋਹ ਲੱਗਾ, ਉੱਥੇ ਜਾ ਕੇ ਸਾਹ ਲੈ ਮੇਰਾ ਵੀਰ।
ਨਹੀਂ ਨਹੀਂ ਭਾਜੀ, ਮੈਂ ਰੂਹਾਨੀ ਗੱਲ ਕੀਤੀ ਇੱਕ,
ਕਿਹੜੀ ਰੂਹਾਨੀ ਕਰਤੀ ਗੱਲ?
ਕਿ ਬੰਦਾ ਸਾਹ ਹੀ ਲੈਣ ਆਇਆ ਵਾ, ਜਿੰਨੇ ਉਹਦੇ ਲਿਖੇ ਆ ਸਾਹ ਲੈ ਕੇ ਤੁਰ ਜਾਂਦਾ ਵਾ। ਅੱਜ ਸਾਡਾ ਤੁਰ ਗਿਆ ਵਾ, ਕੱਲ ਨੂੰ ਤੁਹਾਡਾ ਤੁਰ ਜਾਣਾ ਵਾ, ਪਰਸੋਂ ਨੂੰ ਤੁਸੀਂ ਤੁਰ ਜਾਣਾ ਵਾ, ਚੌਥ ਨੂੰ ਫੇਰ ਕੋਈ ਤੁਹਾਡਾ ਹੀ ਤੁਰ ਤੁਰ ਜਾਣਾ ਵਾ।
ਆ ਤੂੰ ਨਹੀਂ ਤੁਰਨਾ, ਤੂੰ ਤੇ ਇੱਥੇ ਕਿੱਲੇ ਲਾਏ ਆ। ਉਹ ਭਰਾਵਾ ਰੱਬ ਰੱਬ ਕਰ, ਗੱਲ ਦੱਸ, ਗੱਲ ਕੀ ਆ?
ਗੱਲ ਗੁੱਲ ਕੀ ਦੱਸਣੀ ਆ, ਪਾਪਾ ਜੀ ਪੂਰੇ ਹੋ ਗਏ ਆ।
ਇਹ ਤੇ ਚੰਗੀ ਗੱਲ ਆ, ਪੂਰਾ ਹੋ ਗਿਆ ਤੇ ਪਹਿਲਾਂ ਅੱਧਾ ਸੀ।
ਭਰਾਵਾ ਤੈਨੂੰ ਆਉਣ ਡੇ ਆ ਮਜ਼ਾਕ, ਸਾਨੂੰ ਪੁੱਛ ਕੇ ਵੇਖ ਸਾਡੇ ਦਿਲ ਤੇ ਕੀ ਬੀਤਣ ਡਈ ਆ। ਸਾਡੀ ਤੇ ਸਾਰੀ ਗੱਡੀ ਕੱਚੇ ਲੱਥ ਗਈ ਆ।
ਕਿਉਂ, ਪਾਪਾ ਗੱਡੀ ਦਾ ਡਰਾਈਵਰ ਸੀ?
ਬਜ਼ੁਰਗ ਡਰਾਈਵਰ ਹੀ ਹੁੰਦੇ ਆ, ਘਰਾਂ ਨੂੰ ਲੈ ਕੇ ਚੱਲਦੇ ਆ ਜਿਹੜੇ।
ਚੱਲ ਆ ਮੇਰਾ ਵੀਰ, ਕੀ ਸੰਸਕਾਰ ਲਈ ਲੱਕੜ ਚਾਹੀਦੀ ਆ?
ਹਾਂਜੀ, ਸੰਸਕਾਰ ਲਈ ਚਾਹੀਦੀ ਆ।
ਸਿੱਧਾ ਸਿੱਧਾ ਦੱਸ ਨਾ, ਤੂੰ ਤੇ ਬੁਝਾਰਤਾਂ ਬੜੀਆਂ ਪਾਉਣ ਆ। ਆ ਇੱਧਰ ਬਹਿ, ਇੱਥੇ ਕਿਹੜੇ ਪਿੰਡੋਂ ਆਇਆ ਵਾ?
ਆ ਨਾਲ ਦੇ ਪਿੰਡੋਂ ਹੀ ਆਇਆ ਵਾ।
ਬਹਿ ਫਿਰ ਇੱਧਰ ਆ, ਹੁਣ ਦੱਸ।
ਆਪਣੇ ਕੋਲ ਲੱਕੜ ਕਿਹੜੀ ਕਿਹੜੀ ਆ?
ਲੱਕੜ ਆਪਣੇ ਕੋਲ ਸਪੈਦਾ ਪਿਆ, ਢਰੇਕ ਪਈ ਆ, ਟਾਹਲੀ ਪਈ ਆ। ਤੈਨੂੰ ਚਾਹੀਦਾ ਕੀ ਆ?
ਸੰਸਕਾਰ ਵਾਸਤੇ ਖੜਨੀ ਆ ਲੱਕੜ ਪਾਪਾ ਜੀ ਦੀ।
ਕਿਹੜੀ ਲੱਕੜ ਚਾਹੀਦੀ ਆ ਇਹ ਦੱਸ ਤੂੰ।
ਆਪਣੇ ਕੋਲ ਲਾਲ ਚੰਦਨ ਹੈਗੀ ਆ?
ਇਹ ਪੁਸ਼ਪਾ ਦੇ ਆਰੇ ਤੇ ਆ ਗਿਆ ਵਾਂ ਕਿ ਲਾਲ ਚੰਦਨ ਚਾਹੀਦੀ ਆ ਤੈਨੂੰ? ਭਰਾਵਾ ਹੋਸ਼ 'ਚ ਵੀ ਹੈਗਾ ਵਾ ਕਿ ਸਦਮੇ 'ਚ ਹੀ ਆ ਜੇ? ਲਾਲ ਚੰਦਨ ਦੀ ਲੱਕੜ ਨਹੀਂ ਇੱਧਰੋਂ ਲੱਭਦੀ। ਇਹ ਕਿੰਨਾ ਕੁ ਚਾਹੀਦਾ ਬਾਲਣ ਆਪਾਂ ਨੂੰ?
ਮੈਨੂੰ ਤੇ ਹੁਣ ਇਹ ਵੀ ਨਹੀਂ ਪਤਾ ਕਿ ਕਿੰਨਾ ਹੁੰਦਾ ਵਾ।
ਉਹ ਕਿੰਨਾ ਕੁ ਸੈਸ ਸੂਜ ਭਾਪੇ ਦਾ ਕੀ ਸੀ?
ਸਹਿਜ ਸਹਿਜ ਤੇ ਪਾਪਾ ਜੀ ਦਾ ਤੁਹਾਡੇ ਵਰਗਾ ਸੀ, ਸੁੱਖਣਾ ਏਡੇ ਸੀ ਪਹਿਲਾਂ, ਹੁਣ ਤੇ ਪਾਪਾ ਜੀ ਸੁੱਕ ਸੁੱਕ ਕੇ ਤੀਲਾ ਹੀ ਹੋ ਗਏ ਸੀ।
ਹਾਂ, ਕਿਉਂ, ਪਾਪਾ ਜੀ ਨੂੰ ਕੋਈ ਬਿਮਾਰੀ ਲੱਗੀ ਸੀ?
ਬੁਢਾਪਾ ਬਿਮਾਰੀ ਹੁੰਦੀ ਆ, ਜਵਾਨੀ ਗਈ, ਬੁਢਾਪਾ ਆ ਗਿਆ, ਪਾਪਾ ਜੀ ਵੀ ਹੋ ਗਏ, ਹੋ ਗਏ।
ਹਾਂ, ਉਹ ਚੱਲ ਹੌਸਲਾ ਕਰ ਯਾਰ, ਐਡਾ ਤੂੰ ਕਿਤੇ ਭਾਪੇ ਦਾ ਪਿਆਰਾ ਹੈ।
ਬਹੁਤ ਪਿਆਰ ਸੀ ਪਾਪਾ ਜੀ ਦਾ।
ਜੀਂਦਿਆਂ ਵੀ ਕਦੀ ਕੀਤਾ ਸੀ ਪਿਆਰ?
ਮੇਰਾ ਪਾਪਾ ਬੰਦਾ ਬੜਾ ਗੁੱਡ ਸੀ ਭਾ।
ਹਾਂ,
ਅੱਜ ਸਾਰਾ ਮਹੱਲਾ ਸਿਫਤਾਂ ਕਰਨ ਡਿਆ ਮੇਰੇ ਪਾਪੇ ਦੀਆਂ।
ਕਿਉਂ,
ਭਾ ਮੈਨੂੰ ਇੱਕ ਗੱਲ ਦੱਸ, ਜਦੋਂ ਬੰਦਾ ਮਰ ਜਾਂਦਾ ਉਦੋਂ ਹੀ ਕਿਉਂ ਲੋਕ ਸਿਫਤਾਂ ਕਰਦੇ ਆ? ਜੀਂਦੇ ਜੀ ਤੇ ਪਾਪੇ ਨੂੰ ਲੋਕੀ ਗਾਲਾਂ ਦਿੰਦੇ ਸੀ, ਕੋਈ ਚੰਗਾ ਨਹੀਂ ਕਹਿੰਦਾ।
ਪਾਪੇ 'ਚ ਕੋਈ ਕੁਆਲਿਟੀ ਵੀ ਹੈਗੀ ਸੀ ਚੰਗੀ?
ਉਹ ਮੇਰੇ ਪਾਪੇ ਦੀਆਂ ਕੁਆਲਟੀਆਂ, ਮੇਰੇ ਪਾਪੇ 'ਚ ਬਹੁਤ ਤਗੜੀਆਂ ਕੁਆਲਟੀਆਂ ਸੀ।
ਹਾਂ
ਆਂਢ ਗੁਆਂਢ 'ਚ ਕਿਤੇ ਮਾੜੀ ਕੁ ਵੀ ਤੂੰ ਤੂੰ ਮੈਂ ਮੈਂ ਹੋ ਜਾਣੀ ਨਾ, ਤੇ ਮੇਰੇ ਪਾਪੇ ਨੂੰ ਓਨਾ ਚਿਰ ਸਾਹ ਨਹੀਂ ਸੀ ਆਉਂਦਾ ਜਿੰਨਾ ਚਿਰ ਲੋਕਾਂ ਦੇ ਸਿਰ ਨਹੀਂ ਪਾੜ ਜਾਂਦੇ।
ਹਾਂ ਹਾਂ, ਅੱਛਾ,
ਇਹਦੀ ਲੂਤੀ ਇਹਨੂੰ ਲਾ, ਇਹਦੀ ਲੂਤੀ ਇਹਨੂੰ ਲਾ। ਹਾਏ ਓਏ ਪਾਪਾ, ਹੁਣ ਕੌਣ ਲੂਤੀਆਂ ਲਾਊਗਾ?
ਹਾਂ, ਤੂੰ ਲਾ ਲਿਆ ਕਰੀਂ, ਤੂੰ ਵੀ ਭਾਪੇ ਦਾ ਹੀ ਆ।
ਭਾਜੀ ਉਹ ਕਿਹੜਾ ਫੋੜਿਆਂ ਤੇ ਲਾਉਣ ਵਾਲੀ ਟੂਬ ਮੈਨੂੰ ਦੇ ਗਿਆ ਕਿ ਮੈਂ ਲਾ ਦਿਆ ਕਰੂੰ ਮਗਰੋਂ।
ਭਾਪੇ ਦੀਆਂ ਕਹਾਣੀਆਂ ਨਾ ਮੈਨੂੰ ਸੁਣਾ, ਭਾਪੇ ਚੰਗੇ ਹੀ ਹੁੰਦੇ ਆ ਸਾਰੇ।
ਭਾਜੀ ਆਪਣੇ ਕੋਲ ਅੰਬ ਦੀ ਲੱਕੜ ਨਹੀਂ ਹੈਗੀ?
ਹਾਂਜੀ। ਅੰਬ ਦੀ ਲੱਕੜ ਕੀ ਕਰਨੀ ਹੈ?
ਪਾਪਾ ਜੀ ਨੂੰ ਅੰਬ ਬਹੁਤ ਪਸੰਦ ਸੀ, ਬੜੇ ਸ਼ੌਂਕ ਨਾਲ ਅੰਬ ਖਾਂਦੇ ਸੀ ਪਾਪਾ ਜੀ।
ਪਾਪਾ ਜੀ ਨੂੰ ਪਰੇ ਉੱਥੇ ਅੰਬ ਵਾਲੇ ਖਾਲ ਤੇ ਦੱਬ ਆਓ, ਉੱਥੇ ਜਾ ਕੇ ਅੰਬਾਂ 'ਚ ਹੀ ਰਵੇ ਉਹ।
ਪਾਪਾ ਜੀ ਦੀ ਗੱਲ ਚੇਤੇ ਆ ਗਈ ਆ।
ਹਾਂ
ਪਾਪਾ ਜੀ ਨੇ ਇੱਕ ਵਾਰੀ ਅੰਬ ਪੁੱਛ ਲਏ ਕਿਸੇ ਕੋਲ ਤੇ ਕਿਸੇ ਦੇ ਬਾਗ 'ਚ ਚਲ ਗਏ ਅੰਬ ਤੋੜਨ ਤੇ ਸਾਰੀ ਚਾਦਰ ਅੰਬਾਂ ਨਾਲ ਭਰੀ ਫਿਰਨ।
ਹਾਂ ਹਾਂ, ਲਾਲਚ ਕਰ ਲਿਆ ਹੋਣਾ ਨਾ।
ਨਹੀਂ ਨਹੀਂ ਭਾਜੀ, ਤੁਸੀਂ ਮੇਰੀ ਗੱਲ ਨਹੀਂ ਜੇ ਸਮਝੇ।
ਹਾਂ
ਅੰਬ ਖਾ ਲਏ ਜ਼ਿਆਦੇ, ਬੁੱਢਾ ਸਰੀਰ ਤੇ ਅੰਬਾਂ ਦੀ ਗਰਮੀ ਤੁਹਾਨੂੰ ਪਤਾ ਹੀ ਆ ਕਿੰਨੀ ਆ।
ਹਾਂ ਹਾਂ,
ਕਲੱਚ ਨੱਪਿਆ ਨਹੀਂ ਗਿਆ, ਸਾਰੀ ਗਲੀਸ ਨਿਕਲ ਗਈ।
ਤੇ ਹੁਣ ਵੀ ਗਲੀਸ ਨਿਕਲ ਹੀ ਜਾਣੀ ਆ। ਅੰਬ ਦੀ ਲੱਕੜ ਰਹਿਣ ਦੇ, ਕੋਈ ਹੋਰ ਲੱਕੜ ਕਰ। ਹੁਣ ਪਾਪਾ ਕਿਹੜਾ ਜਵਾਨ ਹੋ ਗਿਆ, ਜਿਹੜਾ ਉਦੋਂ ਬਜ਼ੁਰਗ ਸੀ ਤੇ ਹੁਣ ਜਵਾਨ ਹੋ ਗਿਆ। ਭਰਾਵਾ ਲੱਕੜ ਕੋਈ ਹੋਰ ਵੇਖ, ਟਾਹਲੀ ਟੂਲੀ ਹੈਗੀ, ਸਪੈਦਾ ਸਪੂਦਾ, ਇਹ ਲੈ ਕੇ ਕੰਮ ਸਾਰੋ।
ਤੇ ਜੇ ਭਾਜੀ ਆਪਣੇ ਕੋਲ ਸਿਆਂ ਦੀ ਮਿਲ ਜੇ, ਸੇਬ ਵੀ ਬੜੇ ਸ਼ੌਂਕ ਨਾਲ ਖਾਂਦੇ ਸੀ।
ਤੇ ਪਾਪਾ ਜੀ ਨੂੰ ਕਸ਼ਮੀਰ 'ਚ ਹੀ ਸੰਸਕਾਰ ਕਰਾਓ ਜਾ ਕੇ ਉਹਦਾ, ਸੇ ਉੱਥੋਂ ਲੱਭਣੇ ਆ। ਜਾਂ ਏਦਾਂ ਕਰ, ਫਰੂਟ ਮੰਡੀ ਹੈਗੀ ਨਾ ਅੰਮ੍ਰਿਤਸਰ ਵੱਲੇ ਵਾਲੀ, ਉੱਥੇ ਲੈ ਜਾਓ, ਵੱਲੇ ਮੰਡੀ ਦੇ ਵਿੱਚ ਜਾ ਕੇ ਸੰਸਕਾਰ ਕਰ ਦੋ, ਨਾਲੇ ਉੱਥੇ ਫਲ ਖਾਂਦਾ ਰਹੂ ਪਾਪਾ।
ਹੈਗੀ ਆ।
ਦੱਸ ਕਿੰਨੇ ਕੁਇੰਟਲ ਲੈਣਾ ਵਾ, ਉਸ ਹਿਸਾਬ ਨਾਲ ਕਰੀਏ।
ਭਾਜੀ ਇਹ ਤਾਂ ਮੈਨੂੰ ਪਤਾ ਵੀ ਨਹੀਂ ਕਿੰਨੇ ਚਾਹੀਦਾ ਵਾ।
6.75 7.75 ਮਣ ਹੁੰਦਾ ਵਾ ਬਾਲਣ।
ਅੱਗੇ ਇੰਨਾ ਕੀ ਕਰਨਾ ਵਾ ਮੈਂ, ਥੋੜਾ ਬਹੁਤਾ ਦੇ ਦਿਓ।
ਥੋੜਾ ਬਹੁਤਾ ਤੇ ਫਿਰ ਤੁਹਾਨੂੰ ਆਹ ਸੀੜੀਆਂ ਨਾ ਦੇ ਦਈਏ ਮਾੜੀਆਂ ਮਾੜੀਆਂ, ਵੀ ਜਾ ਕੇ ਭਾਪੇ ਦੇ ਉੱਤੇ ਪਾ ਕੇ ਤੇ ਕਰ ਦੋ ਸੰਸਕਾਰ ਉਹਦਾ।
ਪਾਪਾ ਜੀ ਮੈਨੂੰ ਦੱਸ ਦੇ ਤੇ ਦੁਨੀਆਦਾਰੀ ਤੇ ਮੈਂ ਅੱਜ ਲੱਕੜ ਤੇ ਮਨਪਸੰਦ ਦੀ ਖਰੀਦਦਾ।
ਚੱਲ ਆ ਇੱਧਰ ਫਿਰ ਤੈਨੂੰ ਲੱਕੜ ਵਿਖਾਵਾਂ।
ਹਾਂਜੀ ਵਿਖਾ ਦਿਓ।
ਆਇਆ ਆਹ ਵੇਖ, ਜਿਹੜਾ ਮੋਸ਼ਾ ਪਿਆ ਨਾ, ਇਹ ਕੱਲ੍ਹ ਹੀ ਚੀਰਿਆ ਈ।
ਆੜਾ
ਹਾਂ, ਇਹ ਟਾਹਲੀ ਦਾ ਵਾ, ਵਧੀਆ ਤੇ ਮਜ਼ਬੂਤ ਆ ਇਹ ਲੱਕੜ।
ਭਾਜੀ ਅਸੀਂ ਪਾਪਾ ਸਾੜਨਾ ਵਾ, ਅਸੀਂ ਕਿਹੜਾ ਨੂੰ ਬੈੱਡ ਬਣਾ ਕੇ ਦੇਣਾ ਵਾ। ਇਹ ਨਹੀਂ ਮੈਨੂੰ ਪਸੰਦ ਆਈ, ਮਾਸਾ ਲਿੱਸੀ ਵੀ ਚੱਲੂਗੀ, ਮੈਨੂੰ ਉਹ ਵਿਖਾ ਦਿਓ ਤੁਸੀਂ।
ਪਸੰਦ ਨੂੰ ਗਾੜੀ ਤੇ ਤੂੰ ਕਿਤੇ ਐ ਡਾਈਨਿੰਗ ਟੇਬਲ ਵੇਖਣ ਵੀ ਜਿਹੜਾ ਤੈਨੂੰ ਪਸੰਦ ਨਹੀਂ ਆਉਣ ਡਿਆ। ਲੱਕੜ ਹੀ ਆ ਉੱਥੇ ਕਰਨੀ ਆ। ਆ ਇੱਧਰ ਫਿਰ ਆਇਆ, ਤੈਨੂੰ ਵਿਖਾਉਣੇ ਲੱਕੜ ਇੱਧਰੋਂ ਫੇਰ। ਕੋਈ ਨਹੀਂ ਕਰਕੇ ਬਹਿ ਜਾ। ਆ ਵੇਖ ਲੈ, ਧਿਆਨ ਆਸੇ ਪਾਸੇ ਮਾਰ ਲੈ ਜੇ ਕੋਈ ਚੰਗੀ ਲੱਗਦੀ ਤੇ ਭਰਾਵਾ।
ਭਾਜੀ ਡੰਗਰ ਵੀ ਰੱਖੇ ਆ, ਦੁੱਧ ਵੀ ਪਿਆਉਂਦੇ ਜੇ ਨਾਲ।
ਆਹ ਦੁੱਧ ਉੱਥੇ ਮੜੀ ਤੇ ਬੰਨ ਆਈ ਦੀ ਆ, ਉਹਦੇ ਤੇ ਜਾ ਕੇ ਵੀ ਦੁੱਧ ਪੀਂਦਾ ਰਵੇ। ਜੇ ਉਹਨੂੰ ਜੀਂਦੇ ਨੂੰ ਦੁੱਧ ਪਿਆਇਆ ਹੁੰਦਾ ਤੇ ਮਰਨਾ ਹੀ ਨਹੀਂ ਉਹਨੇ। ਗਾਂ ਵੀ ਦਿੰਦੇ ਜੇ ਨਾਲ।
ਦੁੱਖ ਆ ਤੁਹਾਨੂੰ ਪਤਾ, ਉਹ ਬੰਦਾ ਜਜ਼ਬਾਤੀ ਹੋ ਕੇ ਕੁਛ ਵੀ ਕਹਿ ਦਿੰਦਾ ਵਾ।
ਤੇ ਉੱਥੇ ਜਾ ਕੇ ਦੁੱਖ ਆ ਤੇ ਰੋ ਮੰਜੇ ਤੇ ਬਹਿ ਕੇ ਫੇਰ ਬਾਲਣ ਲੈਣ ਆਪ ਨਹੀਂ ਆਈਦਾ ਹੁੰਦਾ।
ਕਿੰਨੇ ਪੈਸੇ ਦਾ ਫੇਰ ਬਣੂਗਾ ਆਪਣਾ?
ਇਹ ਆਪਣਾ 7.75 ਮਣ ਜਿਹੜਾ ਬਾਲਣ ਹੈ, ਆਪਣਾ 4000 ਦਾ ਬਣਨਾ ਵਾ।
ਹਾਂ
ਹੁਣ ਇਹ ਤੇ ਕਹਿੰਦੇ ਆ ਵੀ ਪਾਪਾ ਜੀ ਨੂੰ ਲਾਲ ਚੰਦਨ ਨਾਲ ਸਾੜਨਾ ਵਾ ਤੇ ਹੁਣੇ ਹਵਾ ਨਿਕਲ ਗਈ ਆ।
ਮੈਨੂੰ ਫਿਰ ਤੁਸੀਂ ਲਾਲ ਚੰਦਨ ਹੀ ਲਿਆ ਕੇ ਦਿਓ, ਇਹ ਨਹੀਂ ਮੈਂ ਲੈਣੀ।
ਲਾਲ ਚੰਦਨ ਤੈਨੂੰ ਇੱਥੋਂ ਲਾਲ ਚੰਦਨ ਕਿੱਥੋਂ ਲੱਭਣੀ ਆ? ਤੈਨੂੰ ਪੇਂਟ ਨਾ ਮਾਰ ਦਈਏ ਲਾਲ ਚੰਦਨ ਦਾ ਉੱਤੇ।
ਪਿੰਡ ਵਾਲੇ ਕੀ ਕਹਿਣਗੇ ਕਿ ਇਹਨਾਂ ਨੂੰ ਕੋਈ ਲੱਕੜ ਨਹੀਂ ਚੱਜ ਸਵਾਦ ਦੀ ਲੱਭੀ। ਮੈਨੂੰ ਵਧੀਆ ਲੱਕੜ ਦਿਓ ਪਾਲਸ਼ ਪੂਲਸ਼ ਮਾਰ ਕੇ।
ਪਾਲਸ਼ ਮਾਰ ਕੇ ਗਾੜੀ ਕਿਤੇ ਹੈਗਾ ਵਾ, ਇੱਥੇ ਸੋਫੇ ਲੈਣ ਆਇਆ ਵਾ ਵੀ ਉੱਥੇ ਸਾੜੀ ਜਾਣੀਆਂ ਲੱਕੜਾਂ, ਲੱਕੜਾਂ ਦਾ ਕੀ ਹੁੰਦਾ ਵਾ ਇੱਥੇ।
ਪਾਪਾ ਮੇਰਾ ਪਿੰਡ ਦਾ ਨੰਬਰਦਾਰ ਸੀ, ਅੱਜ ਤਾਈਂ ਉਹਨੇ ਕੋਈ ਘਰ ਰਲ ਕੇ ਨਹੀਂ ਬਹਿਣ ਦਿੱਤਾ।
ਵਧੀਆ ਰਿਕਾਰਡ ਸੀ ਕਿ ਪਾਪੇ ਦਾ।
ਜਿਵੇਂ ਬੋਹੜ ਦੀਆਂ ਛਾਵਾਂ ਨਹੀਂ ਨਾ ਲੱਭਦੀਆਂ, ਐਵੇਂ ਬਜ਼ੁਰਗ ਵੀ ਨਹੀਂ ਲੱਭਦੇ ਜਦੋਂ ਤੁਰ ਜਾਂਦੇ ਆ।
ਕੋਈ ਨਹੀਂ ਆ, ਹੌਸਲਾ ਰੱਖ ਤੂੰ, ਫੇਰ ਮਿੰਟ ਕੁ ਬਾਅਦ ਤੈਨੂੰ ਕੀ ਹੁੰਦਾ ਵਾ, ਭਾਪੇ ਦੀ ਜ਼ਿਆਦਾ ਤੈਨੂੰ ਯਾਦ ਆਉਂਦੀ ਆ। ਜਿਹੜੀ ਵਧੀਆ ਲੱਕੜ ਹੈ ਨਾ ਸੁੱਕੀ, ਉਹ 4000 ਨੂੰ ਕੁਇੰਟਲ ਮਿਲਣੀ ਆ ਮੇਰਾ ਵੀਰ।
ਹਾਂਜੀ, ਭਾਵੇਂ ਕੋਈ ਨਹੀਂ ਮਾਸਾ ਗਿੱਲੀ ਦੇ ਦਿਓ, ਪਾਪਾ ਜੀ ਜਿੰਨੇ ਖੁਸ਼ ਸੀ ਉਹਨੇ ਤੇ ਮਿੰਟ 'ਚ ਸੁਕਾ ਦੇਣੀ ਆ ਇਹ।
ਇਹ ਤੇਰੀ ਮਰਜ਼ੀ ਆ, ਫਿਰ ਸੰਸਕਾਰ ਹੁੰਦਾ ਨਹੀਂ ਹੁੰਦਾ। ਉੱਥੇ ਬੇਇੱਜ਼ਤੀ ਕਰਾਓਗੇ, ਚੰਗੇ ਭਲੇ ਬੰਦੇ ਤੁਸੀਂ ਖਾਨਦਾਨੀ ਹੈਂ। ਸੁੱਕੀ ਲੱਕੜ ਲੈ 4000 ਨੂੰ ਆ, ਲਿਖਦਾ ਫਿਰ ਤੁਹਾਡੀ 7.75 ਮਣ।
ਭਾਜੀ ਥੋੜੇ ਬਹੁਤੇ ਤੇ ਘੱਟ ਕਰੋ, ਇੰਨਾ ਕਰੀ ਜਾਣ ਡੇ ਜੇ ਤੁਸੀਂ।
ਇਹ ਕਿਹੜਾ ਕਿਤੇ ਵਿਆਹ ਦਾ ਸਮਾਨ ਖਰੀਦਣ ਆਇਆ ਵਾ ਵੀ ਜਿਹੜਾ ਘੱਟ ਕਰ ਲਈਏ ਤੈਨੂੰ।
ਅੱਛਾ ਠੀਕ ਆ ਫਿਰ। ਤੇ ਉਹ ਗੁੱਲੀਆਂ ਜੀਆਂ ਵੀ ਤੁਸੀਂ ਬਣਾ ਕੇ ਦੇਣੀਆਂ ਜੇ, ਉਹ ਜਿਹੜੀਆਂ ਗੱਡਦੇ ਹੁੰਦੇ ਆ ਮਗਰ ਸਰਾਣੇ।
ਕਿਹੜੀਆਂ ਗੁੱਲੀਆਂ? ਉਹ ਕਿੱਲੀਆਂ?
ਆਹੋ,
ਕੋਈ ਨਹੀਂ, ਬਣਾ ਦਾਂਗੇ, ਉਹ ਵੀ ਬਣਾ ਦਾਂਗੇ, ਕੋਈ ਗੱਲ ਨਹੀਂ।
ਵਧੀਆ ਗੁੱਲੀਆਂ ਘੜ ਕੇ ਦਿਓ।
ਕਿਉਂ
ਪਾਪਾ ਜੀ ਗੁੱਲੀ ਡੰਡਾ ਬਹੁਤ ਖੇਡਦੇ ਹੁੰਦੇ ਸੀ, ਬੜਾ ਪਸੰਦ ਸੀ।
ਗੁੱਲੀ ਡੰਡਾ ਪਸੰਦ ਸੀ?
ਹਾਂ,
ਤੇ ਬੰਦਾ ਵੀ ਇੱਕ ਅੱਧਾ ਘਰੋਂ ਹੋਰ ਤਿਆਰ ਕਰੋ ਨਾਲ ਭਾਪੇ ਦੇ, ਗਾੜੀ ਟੁੰਡਣ ਟੰਡਣ ਨੂੰ ਪਾਪਾ ਕੱਲਾ ਗੁੱਲੀ ਡੰਡਾ ਖੇਡਿਆ ਕਰੂਗਾ।
ਅਸੀਂ ਕਿਉਂ ਜਾਈਏ, ਉਹਦੇ ਬਥੇਰੇ ਉੱਥੇ ਹਾਣ ਪਰਵਾਨ ਵਾਲੇ ਬੰਦੇ ਮਿਲ ਜਾਣੇ ਉਹਨੂੰ, ਆਪੇ ਕਿਸੇ ਨਾਲ ਖੇਡਦਾ ਫਿਰੂਗਾ।
ਹਾਂ
ਪਾਪਾ ਜੀ ਰੋਂਦ ਬੜੇ ਮਾਰਦੇ ਹੁੰਦੇ ਸੀ, ਸਾਡੇ ਨਾਲ ਵੀ ਰੋਂਦ ਹੀ ਮਾਰ ਗਏ ਆ।
ਹਾਂ, ਚੱਲ ਹੌਸਲਾ ਕਰ, ਫੇਰ ਕੀ ਹੁੰਦਾ ਤੈਨੂੰ, ਤੇਰਾ ਕੋਈ ਕਲੱਚ ਛੱਡਦਾ?
ਭਾਜੀ ਬੋਹੜ ਦੀਆਂ ਛਾਵਾਂ ਤੇ ਬਜ਼ੁਰਗ ਨਹੀਂ ਲੱਭਦੇ।
ਹਾਂ, ਹੁਣ 4000 ਰੁਪਈਆ ਜਿਹੜਾ ਵਾ ਇਹ ਨੈਟ ਕੈਸ਼ ਤੁਹਾਡੇ ਕੋਲ ਲੈਣਾ ਜੇ, ਤੇ ਬਾਲਣ ਦਿਖਾ ਦਈਏ
ਭਾਜੀ ਥੋੜੇ ਬਹੁਤੇ ਤੇ ਘਟਾਓ ਯਾਰ।
ਯਾਰ। ਘਟਾ ਇਹਦੇ ਵਿੱਚ ਹੁਣ ਕੀ ਲਵਾਂ ਮੈਂ, ਜਾਂ ਤੇ ਬੰਦੇ ਹੋਣ ਨਾ ਦੋ ਤਿੰਨ ਤੇ ਫੇਰ ਵੀ ਘੱਟ ਕਰਦਾ ਚੰਗਾ ਲੱਗਦਾ ਵਾ। ਦੋ ਤਿੰਨ ਸੈੱਟ ਤੁਸੀਂ ਲਓ ਤੇ ਫੇਰ ਹੁੰਦਾ ਕੰਮ।
ਭਾਜੀ ਮੈਂ ਕਿਹੜਾ ਡਿਨਰ ਸੈੱਟ ਲੈਣ ਆਇਆ ਵਾਂ ਕਿ ਸੈੱਟ ਪੂਰੇ ਕਰਦਾ ਫਿਰਾਂ?
ਹੂੰ ਹੂੰ
ਕੋਈ ਆਪਣਾ ਟੱਬਰ ਦਾ ਜੀ ਹੋਰ ਮਾਰ ਲਾਂ ਮੈਂ, ਤੁਹਾਡੇ ਸੈੱਟ ਪੂਰੇ ਕਰਾਂ। ਜਿੰਨੀ ਕਿਸੇ ਦੀ ਲਿਖੀ ਆ ਓਨੀ ਭੋਗ ਕੇ ਚੱਲ ਜਾਣਾ ਵਾ।
ਹਾਂ, ਨਹੀਂ ਇਹ ਤੇ ਗੱਲ ਹੈਗੀ ਆ।
ਜਦੋਂ ਤੁਹਾਡੀ ਵਾਰੀ ਆਈ ਤੁਸੀਂ ਤੁਰ ਜਾਣਾ ਵਾ, ਜਦੋਂ ਮੇਰੀ ਵਾਰੀ ਆਈ ਤੁਸੀਂ ਤੁਰ ਜਾਣਾ ਵਾ।
ਆ ਮੈਨੂੰ ਤੋਰੀ ਜਾਂਦੇ ਆ ਵਾਰੀਆਂ ਸਾਰੀਆਂ ਦੇ ਉੱਤੇ, ਤੂੰ ਨਹੀਂ ਤੁਰਨਾ।
ਭਾਜੀ ਘਟਾਓ ਜਿਹੜਾ 1000 2000 ਘਟਾਉਣਾ ਵਾ, ਮੈਂ ਤੁਹਾਨੂੰ 200-300 ਦੇਵਾਂ ਤੇ ਮੈਂ ਜਾਵਾਂ।
ਤੇ ਮਗਰ ਰਹਿ ਕੀ ਗਿਆ, 2-3 ਹਜ਼ਾਰ ਘਟਾਤਾ ਤੇ ਵਾਹ ਉਹ ਤੇਰੇ।
ਭੂਆ ਜੀ ਹੁਣੀ ਵੀ ਆ ਗਏ ਹੋਣੇ ਆ।
ਭੂਆ ਜੀ ਨੂੰ ਮੋੜ ਦੋ ਵਾਪਸ, ਉਹਨੂੰ ਕਹ ਬਾਲਣ ਦੀ ਨਹੀਂ ਅਜੇ ਗੱਲ ਬਣ ਡਈ, ਬਾਲਣ ਅਜੇ ਗਿੱਲਾ ਵਾ, 4 ਦਿਨ ਠਹਿਰ ਕੇ ਭਾਪੇ ਦਾ ਕਰਾਂਗੇ ਸੰਸਕਾਰ।
ਭਾਜੀ ਤੁਹਾਨੂੰ ਕੀ ਲੱਗਦਾ ਵਾ ਕਿ ਇਕੱਲਾ ਪਾਪਾ ਹੀ ਮਰਿਆ ਵਾ? ਹਲੇ ਤੇ ਸਾਡਾ ਖਾਨਦਾਨ ਬਹੁਤ ਤਕੜਾ ਵਾ। ਮਗਰ
ਕਿਉਂ ਪਾਪਾ ਪਾਰਾ ਪਿਆ ਗਿਆ ਵਾ ਸਾਰਿਆਂ ਨੂੰ ਵੀ ਜਿਹੜੇ ਮਗਰੇ ਮਗਰ ਮਰਦੇ ਜਾਣਾ ਸਾਰਿਆਂ ਨੇ?
ਪਾਰਾ ਹੀ ਪਿਆ ਗਿਆ ਵਾ ਕਿ ਜਦੋਂ ਚੱਜ ਨਾਲ ਕੋਈ ਵੰਡ ਵਿਹਾਰ ਨਹੀਂ ਕਰਕੇ ਗਿਆ, ਐਦਾਂ ਹੀ ਲੜ ਲੜ ਕੇ ਮਰਨਾ ਵਾ ਕਿ ਹੁਣ ਕੋਈ ਲੋ ਲਿਹਾਜ਼ ਵਾਲੀ ਗੱਲ ਕਰੋ ਕਿਤੇ ਫੇਰ ਕਰ ਲਾਂਗੇ ਆਪਾਂ, ਗਾਹਕ ਬਣਾਈਦਾ ਹੁੰਦਾ ਵਾ ਭਾਜੀ।
ਉਹ ਭਰਾਵਾ ਇਹ ਕਿਹੜਾ ਦਾਜਵਰੀ ਦੇ ਕੱਪੜੇ ਲੈਣ ਆਇਆ ਵਾ ਜਿਹੜੇ ਫੇਕ ਦੇ ਕਸਰ ਕੱਢ ਦਾਂਗੇ? ਬਾਲਣ ਆ ਵੀਰ ਮੇਰਿਆ, ਇਹ ਵੱਢਣ ਜਾਈਏ ਨਾ ਪੈਲੀਆਂ ਚੋਂ ਫੇਰ ਪਤਾ ਲੱਗਦਾ ਵਾ, ਅਗਲੇ 3-3 ਹਜ਼ਾਰ ਰੁਪਈਆ ਮੰਗਦੇ ਰੁੱਖ ਦਾ।
ਹਲੇ ਬਹੁਤ ਆਉਣੇ ਮਗਰ ਲੈਣਾ ਹੀ ਲੱਗੀਆਂ ਵਾ। ਮੇਰੇ ਨਾਲ ਤੁਸੀਂ ਪੱਕਾ ਹੀ ਲਿਖ ਲਿਖਾ ਕਰ ਲਓ।
ਲੇਖ ਲਿਖਾ ਇੱਥੇ ਕੰਟਰੈਕਟ ਕਰ ਲਈਏ ਤੇਰੇ ਨਾਲ। ਉਹ ਭਰਾਵਾ ਪੈਸੇ ਘਟਾਉਣ ਦਾ ਕਰਕੇ ਸਾਰਾ ਟੱਬਰ ਨਾ ਮਾਰੀ ਆ, ਠੀਕ ਆ? ਤੈਨੂੰ 4000 ਕਿਹਾ ਤੇ ਤੂੰ 3500 ਦੇ ਦੇ ਤੇ ਗੱਲ ਮੁਕਾ।
ਭਾਜੀ ਬੋੜਾਂ ਦੀਆਂ ਛਾਵਾਂ ਤੇ ਬਾਪੂ ਨਹੀਂ ਲੱਭਦੇ।
ਸੁੱਕਾ ਬਾਲਣ ਵੀ ਨਹੀਂ ਲੱਭਦਾ ਕਿਤੇ, 3500 ਰੁਪਈਆ ਦੇ ਤੇ ਗੱਲ ਮੁੱਕੇ।
ਭਾਜੀ ਤੁਸੀਂ ਵੱਟਾ ਸੱਟਾ ਨਹੀਂ ਜੇ ਕਰਦੇ?
ਵੱਟਾ ਸੱਟਾ ਇੱਥੇ ਆਟੇ ਨਾਲ ਆਟਾ ਵਟਾਉਣਾ ਆ ਤੂੰ?
ਵੇਖ ਭਾ, ਆਪਾਂ ਹੁਣ ਗੱਲ ਮੁਕਾਉਣ ਵਾਲੀ ਕਰੀਏ।
ਹਾਂ ਹਾਂ।
ਸਾਡੀ ਵੀ ਮੋਟਰ ਤੇ 2-4 ਰੁੱਖ ਹੈਗੇ ਆ।
ਹਾਂ।
ਅੱਜ ਸਾਡਾ ਮਰਿਆ ਵਾ ਤੇ ਸਾਨੂੰ ਇੱਥੋਂ ਚੁਕਾ ਦਿਓ, ਤੇ ਕੱਲ ਨੂੰ ਤੁਹਾਡਾ ਮਰੂਗਾ ਤੇ ਤੁਹਾਨੂੰ ਮੋਟਰ ਤੋਂ ਚੁਕਾ ਦਾਂਗੇ।
ਹਾਂ ਹਾਂ।
ਆਫਟਰ ਆਲ ਬੰਦਾ ਹੀ ਬੰਦੇ ਦੇ ਕੰਮ ਆਉਂਦਾ ਨਾ।
ਉਹ ਤੈਨੂੰ ਚੱਲ ਇੱਥੋਂ ਉੱਠ ਕੇ ਕਲਹਿਣ ਆਇਆ।